ਇਹ ਲਾਈਨਾਂ ਤੁਹਾਨੂੰ ਸਮਰਪਿਤ ਨੇ, ਤੁਹਾਡੇ ਤੇ ਹੂ ਬਹੂ ਢੁਕਦੀਆਂ ਨੇ, ਜਿਹੜੀਆਂ ਤੁਸੀਂ ਡਾਕਟਰ ਹਰਭਜਨ ਸਿੰਘ ਬਾਰੇ ਸਾਡੇ ਸਾਹਮਣੇ ਰੱਖੀਆਂ ਨੇ। ਹਰਭਜਨ ਸਿੰਘ, ਮੈਂ ਇੱਥੋਂ ਹਰਭਜਨ ਸਿੰਘ ਨੂੰ ਪਾਸੇ ਕਰਕੇ ਹੁਣ ਮੈਂ ਆਪਣਾ ਤੁਹਾਡਾ ਨਾਂ ਇੱਥੇ ਆਪਣੇ ਵੱਲੋਂ ਇੱਥੇ ਰੱਖ ਰਿਹਾ। ਜਿਸ ਦਾ ਹਰੇਕ ਸਾਹ ਸਾਹਿਤ ਨੂੰ ਸਮਰਪਿਤ ਰਿਹਾ ਹੈ, ਜਿਸ ਦੀਆਂ ਅਨੇਕ ਤੁਕਾਂ ਨੇ ਪੰਜਾਬੀ ਚੇਤਨਾ ਨੂੰ ਸੱਜਰੀ ਥਰਥਰਾਹਟ ਦਿੱਤੀ, ਜਿਸ ਦੇ ਪ੍ਰਚੰਡ ਸਾਹਿਤਕ ਤਰਕ, ਸ਼ਿਲਪ ਤੇ ਸਾਧਨਾ ਵਿੱਚੋਂ ਅਨੇਕ ਚਮਤਕਾਰੀ ਵਾਕ ਉਪਜੇ, ਜਿਸ ਦੀ ਆਲੋਚਨਾ ਵੀ ਸਿਰਜਣਾਤਮਕ ਸਾਹਿਤ ਜਿਹੀ ਸੁੰਦਰ ਤੇ ਸੁਬਕ ਹੈ, ਜਿਸ ਦੀ ਆਵਾਜ਼ ਵਿੱਚ ਪੰਛੀਆਂ ਦੀ ਸਵੇਰੀ ਚੁਹਰ ਚੁਹਰ ਹੈ, ਹਰ ਸਮਾਗਮ, ਹਰ ਕਵੀ ਦਰਬਾਰ ਵਿੱਚ ਜਿਸ ਦੇ ਬੋਲਾਂ ਨੂੰ ਹੋਣ ਵਾਲੀ ਕਰਾਮਾਤ ਵਾਂਗ ਉਡੀਕਿਆ ਜਾਂਦਾ ਰਿਹਾ ਹੈ, ਉਸ ਦੀ ਪ੍ਰਤਿਭਾ, ਸ਼ਿਲਪ, ਇਕਾਗਰਤਾ ਤੇ ਯੋਗਦਾਨ ਨੂੰ ਸਲਾਮ। ਇਹਨਾਂ ਸ਼ਬਦਾਂ ਰਾਹੀਂ ਤੁਹਾਨੂੰ ਵੀ ਸਲਾਮ, ਕਿਉਂਕਿ ਵਾਸਤਵ ਵਿੱਚ ਜਿਹੜਾ ਸ਼ਬਦ ਤੁਸੀਂ ਡਾਕਟਰ ਹਰਭਜਨ ਸਿੰਘ ਬਾਰੇ ਵਰਤਿਆ ਹੈ, ਸ਼ਬਦ ਪੁਰਸ਼, ਉਹ ਸ਼ਬਦ ਤੁਹਾਡੇ ਤੇ ਵੀ ਪੂਰੇ ਦਾ ਪੂਰਾ ਢੁਕਦਾ ਹੈ ਤੇ ਸਾਨੂੰ ਆਪਣੇ ਇਸ ਪੰਜਾਬੀ ਦੇ ਸ਼ਬਦ ਪੁਰਸ਼ ਤੇ ਬਹੁਤ ਵੱਡਾ ਮਾਣ ਹੈ, ਇਹ ਮਾਣ ਬਣਿਆ ਰਹੇਗਾ। ਤੇ ਹੁਣ ਤੁਸੀਂ ਜਗਾ ਦੇ ਮੋਮਬੱਤੀਆਂ ਨੂੰ ਤਰੰਨਮ ਚ ਸਾਡੇ ਸਾਹਮਣੇ।
ਹਰਵਿੰਦਰ, ਪਹਿਲਾਂ ਤਾਂ ਮੈਂ ਜਿਹੜੇ ਸੁਣ ਰਹੇ ਦੋਸਤ, ਜਿਹੜੇ ਕਦੀ ਕਦੀ ਕਮੈਂਟ ਵੀ ਕਰ ਰਹੇ, ਉਹਨਾਂ ਦਾ ਮੈਂ ਸ਼ੁਕਰਗੁਜ਼ਾਰ ਬਹੁਤ ਹਾਂ ਔਰ ਤੇਰਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੂੰ ਇੰਨਾ ਇੰਨਾ ਪੜ੍ਹ ਕੇ ਔਰ ਉਹਨੂੰ ਆਤਮਸਾਤ ਕਰਕੇ। ਸੋ ਮੈਂ ਤਾਂ ਜਾਣੀ ਜਵਾਬ ਸਮਝ ਲਓ ਮੈਨੂੰ ਲੱਭਣੇ ਪੈ ਰਹੇ, ਅਜੇ ਵੀ ਲੱਭਣੇ ਪੈ ਰਹੇ ਕਿ ਮੈਂ ਤੇਰੇ ਸਵਾਲਾਂ ਦੇ ਕੀ ਜਵਾਬ ਦਿਆਂ।
ਜੀ।
ਸੋ ਮੈਂ ਤੇਰਾ ਇਸ ਗੱਲੋਂ ਬਹੁਤ ਸ਼ੁਕਰੀਆ ਕਰਦਾ ਤੇ ਇਸ ਫੋਰਮ ਦਾ ਵੀ, ਸਤਿਕਾਰ ਸਭਾ ਦਾ, ਸਿਰੜੀ ਹੋਣੀ ਦਾ ਨਾਮ ਮੈਂ ਜਾਣਦਾ ਕਿਉਂਕਿ ਉਹਨਾਂ ਮੇਰੀ ਗੱਲ ਹੋਈ ਜਾਂ ਮੈਡਮ ਵੀ ਕੁਛ ਉਹਨਾਂ ਨਾਲ ਵੀ ਗੱਲ ਹੋਈ। ਸੋ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਫਿਰ ਇੱਕ ਵਾਰੀ ਫੇਰ ਕਿ ਮੈਂ ਕਦੇ ਕਿਹਾ ਸੀਗਾ ਕਿ ਜਿਹੜਾ ਲਫ਼ਜ਼ਾਂ ਦੇ ਸਾਹ ਵੀ ਸੁਣ ਸਕਦਾ, ਐਸੇ ਪਾਠਕ ਨੂੰ ਤਰਕਦੀ ਹੈ ਕਿਤਾਬ। ਸੋ ਮੈਂ ਸਮਝਦਾ ਕਿ ਤੂੰ ਉਹ ਪਾਠਕ ਹੀ ਆ ਜਿਹੜਾ ਲਫ਼ਜ਼ਾਂ ਦੇ, ਤੂੰ ਉਹਨਾਂ ਪਾਠਕਾਂ ਵਿੱਚੋਂ ਵੀ ਸ਼ਾਮਲ ਹੈ ਜਿਹੜੇ ਲਫ਼ਜ਼ਾਂ ਦੇ ਸਾਹ ਸੁਣ ਸਕਦੇ ਆ।
ਸ਼ੁਕਰੀਆ ਸਰ।
ਤੋ ਸਾਰੇ ਇਹੋ ਜਿਹੇ ਪਾਠਕਾਂ ਨੂੰ ਮੇਰਾ ਨਮਸਕਾਰ ਹੈ। ਤੋ ਮੈਂ ਤੁਹਾਨੂੰ ਜਗਾ ਦੇ ਮੋਮਬੱਤੀਆਂ ਦੇ ਦੋ ਬੰਦ ਸੁਣਾ ਦਿੰਦਾ। ਉਹਦੇ 'ਚ ਮੈਂ ਸ਼ੁਰੂ 'ਚ, ਆਮ ਤੌਰ ਤੇ ਮੈਂ ਸ਼ੁਰੂ ਕਰਦਾ ਹਾਂ ਜਗਾ ਦੇ ਮੋਮਬੱਤੀਆਂ, ਲੇਕਿਨ ਉਹਦਾ ਮੈਂ ਇੱਕ ਸ਼ੁਰੂ 'ਚ ਅਲਾਪ ਲਿਖਿਆ ਹੋਇਆ ਛੋਟਾ ਜਿਹਾ, ਤੇ ਉੱਥੋਂ ਮੈਂ ਸ਼ੁਰੂ ਕਰਦਾ ਕਿ ਮੋਮਬੱਤੀਆਂ ਮੇਰੇ ਲਈ ਕੀ ਆ।
ਨਿੱਕੇ ਨਿੱਕੇ ਸੋਨ ਪਰਚਮ ਲਫ਼ਜ਼ ਲੋਅ ਦੇ, ਇਹ ਸੁਰਾਂ ਪੁਰਸੋਜ਼ ਤੱਤੀਆਂ, ਉੱਠ ਜਗਾ ਦੇ ਮੋਮਬੱਤੀਆਂ। ਨ੍ਹੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਨ੍ਹੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ, ਬਾਲ ਜੋਤਾਂ ਆਸ ਭਰੀਆਂ ਮਾਣ ਮੱਤੀਆਂ, ਉੱਠ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਮੰਨਿਆ ਕਿ ਰਾਜ ਹਨੇਰੇ ਦਾ ਹਠੀਲਾ, ਪਰ ਅਜੇ ਜਿਉਂਦਾ ਏ ਕਿਰਨਾਂ ਦਾ ਕਬੀਲਾ। ਕਾਲਿਆਂ ਸਫ਼ਿਆਂ ਤੇ ਸਤਰਾਂ ਲਾਲ ਰਤੀਆਂ, ਉੱਠ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਵਾ ਵਰੋਲੇ ਉੱਠਦੇ ਹੀ ਰਹਿੰਦੇ ਨੇ ਤੱਤੇ, ਪੱਤ ਝੜਾਂ ਨੇ ਝਾੜ ਦੇਣੇ ਆ ਕੇ ਪੱਤੇ। ਪਰ ਇਸ ਦਾ ਮਤਲਬ ਇਹ ਨਹੀਂ, ਇਸ ਦਾ ਮਤਲਬ ਇਹ ਨਹੀਂ ਕਿ ਪੁੰਗਰਨ ਨਾ ਪੱਤੀਆਂ, ਉੱਠ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਔਰ ਆਖਰੀ ਬੰਦ ਪੜ੍ਹਦਾ। ਪੌਣ ਵਿੱਚ ਨਿੱਤ ਵਧ ਰਹੀ ਵਿਸ਼ ਤੋਂ ਨਾ ਡਰਦੇ, ਬਿਰਖ ਬੂਟੇ ਰੋਜ਼ ਆਪਣਾ ਕਰਮ ਕਰਦੇ। ਜ਼ਹਿਰ ਨੂੰ, ਜ਼ਹਿਰ ਨੂੰ ਅੰਮ੍ਰਿਤ ਚ ਬਦਲੀ ਜਾਣ ਪੱਤੀਆਂ, ਉੱਠ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਸੋ ਸ਼ੁਕਰੀਆ ਬਹੁਤ ਬਹੁਤ।
ਡਾਕਟਰ ਸਾਹਿਬ, Punjabi Satkar Sabha ਦੇ ਪੰਜਾਬੀ ਸੱਥ ਦੇ ਵਿਹੜੇ ਨੂੰ ਆਪਣੀ ਰੌਸ਼ਨੀ ਨਾਲ ਰੁਸ਼ਨਾਉਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਉਮੀਦ ਨਾਲ ਕਿ ਇਸ ਰੋਸ਼ਨੀ ਦਾ ਚਾਨਣਾ ਨਿੱਘ ਹਮੇਸ਼ਾ ਸਾਡੇ ਨਾਲ ਬਣਿਆ ਰਹੇਗਾ। ਤੁਹਾਡਾ ਵੀ ਤੇ ਇਸ ਪ੍ਰੋਗਰਾਮ ਜੁੜਨ ਵਾਲੇ ਤੇ ਅੱਗੋਂ ਇਸ ਪ੍ਰੋਗਰਾਮ ਨੂੰ ਵੇਖਣ ਵਾਲੇ ਸਾਰੇ ਸਰੋਤਿਆਂ ਦਾ Punjabi Satkar Sabha ਸਰਸਾ ਵੱਲੋਂ ਤਹਿ ਦਿਲੋਂ ਧੰਨਵਾਦ, ਸ਼ੁਕਰੀਆ।